ਹਾਂਜੀ ਜੀ, ਮੈਂ ਤੁਹਾਨੂੰ ਦੱਸਣਾ ਸੀਗਾ, ਮੈਂ ਵੀ ਦੋ ਹਜ਼ਾਰ ਚੌਵੀ ਚ ਵਿਆਹ ਕਰਵਾ ਕੇ ਆਇਆ ਸੀਗਾ ਇੰਡੀਆ ਜਾ ਕੇ।
ਠੀਕ ਹੈ ਵੀਰ।
ਹਾਂਜੀ, ਮੇਰੀ ਵਾਈਫ ਆਈ ਇੱਥੇ ਦਸੰਬਰ ਦੋ ਹਜ਼ਾਰ ਚੌਵੀ ਚ ਤੇ ਦੋ ਤਰੀਕ ਨੂੰ ਆਈ, ਮੈਨੂੰ ਦੱਸਿਆ ਨਹੀਂ।
ਹਾਂ ਹਾਂ।
ਮੈਨੂੰ ਕਹਿੰਦੀ ਮੇਰਾ ਤਾਂ ਵੀਜ਼ਾ ਰਿਜੈਕਟ ਹੋ ਗਿਆ, ਮੈਂ ਇੱਥੇ ਲਾਇਰਾਂ ਨਾਲ ਲੜੀ ਜਾਵਾਂ ਹਨਾ।
ਅੱਛਾ।
ਤੇ ਜਦੋਂ ਮੁੜ ਕੇ ਉਹਨੂੰ ਲੈਂਡਿੰਗ ਪੇਪਰ ਨਹੀਂ ਮਿਲੇਗੇ, ਫਿਰ ਸਤਾਈ ਤਰੀਕ ਨੂੰ ਮੇਰੇ ਕੋਲੇ ਆ ਗਈ।
ਹੂੰ ਹੂੰ।
ਆ ਕੇ ਮੈਨੂੰ ਕਹਿੰਦੀ ਆਪਦੇ ਡੈਡੀ ਨੂੰ ਕਹਿ ਵੀ ਆਪਾਂ ਜ਼ਮੀਨ ਵੇਚ ਦਈਏ। ਮੈਂ ਕਿਹਾ ਤੂੰ ਕੱਲ੍ਹ ਆਈ ਆ, ਵੀ ਇੰਨੀ ਛੇਤੀ ਜ਼ਮੀਨ ਕਿਵੇਂ ਵੇਚ ਦਈਏ ਹਨਾ।
ਹਾਂ।
ਤੇ ਮੁੜ ਕੇ ਕਹਿੰਦੀ ਠੀਕ ਆ, ਤੇ ਅਸੀਂ ਬਾਹਰ ਦੂਸਰੇ ਦਿਨ ਡਿਨਰ ਕਰਨ ਗਏ ਤੇ ਉੱਥੇ ਜਾ ਕੇ ਪੁਲਿਸ ਕਾਲ ਕਰਤੀ।
ਦੱਸੋ। ਅੱਛਾ, ਪਹਿਲੋਂ ਪਹਿਲੋਂ ਤੁਸੀਂ ਉਹ ਵਿਆਹ ਕਰਾਇਆ, ਪਹਿਲੋਂ ਕਹੀ ਕਿ ਮੇਰੇ ਜਿਹੜਾ ਵੀਜ਼ਾ ਨਹੀਂ ਮੈਨੂੰ ਮਿਲਿਆ, ਤੇ ਤੁਸੀਂ ਇੱਥੇ ਵਕੀਲਾਂ ਦੇ ਇੱਧਰ ਉੱਧਰ ਭੱਜੇ ਫਿਰਦੇ ਰਹੇ ਵੀ ਭਾਈ ਮੇਰੀ ਪਤਨੀ ਨੂੰ ਵੀਜ਼ਾ ਨਹੀਂ ਮਿਲਿਆ ਹੈ।
ਹਾਂਜੀ, ਕਹਿੰਦੀ ਹਾਂ, ਉਹ ਮੈਨੂੰ ਕਹਿੰਦੇ ਵੀ ਉਹਦੀ ਪੀ ਪੀ ਆਰ ਆਈ ਹੋਈ ਆ, ਪਾਸਪੋਰਟ ਫੋਟੋ ਰਿਕੁਐਸਟ ਵੀ ਆਏ ਕਿਵੇਂ ਨਹੀਂ ਮਿਲਿਆ ਗਾ।
ਅੱਛਾ। ਹਾਂ ਹਾਂ।
ਤੇ ਕਹਿੰਦੀ ਮਿਲਿਆ ਨਹੀਂ ਹੈਗਾ ਗਾ, ਤੇ ਮੈਂ ਵਕੀਲਾਂ ਨਾਲ ਲੜੀ ਜਾਵਾਂ ਹਨਾ।
ਹਾਂ ਹਾਂ।
ਤੇ ਮੁੜ ਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੇਰੀ ਪੀ ਪੀ ਆਰ ਆਈ ਆ। ਕਹਿੰਦੀ ਉਹ ਮੈਂ ਫਾਈਲ ਜਮ੍ਹਾਂ ਕਰਵਾਉਣ ਗਈ ਸੀ, ਉਹਨਾਂ ਨੇ ਕੀ ਕਹਿੰਦੇ ਹੁੰਦੇ ਆ ਕਾਲ ਚੱਕ ਕੇ ਪਰਾਂ ਮਾਰੀ।
ਹੂੰ ਹੂੰ ਹੂੰ।
ਮੈਂ ਕਿਹਾ ਬੜਾ ਜੱਬ ਪਿਆ ਵਾ।
ਅੱਛਾ।
ਤੇ ਫਿਰ ਮੁੜ ਕੇ ਇੱਥੇ ਆਈ ਪੱਚੀ ਸਤਾਈ ਤਰੀਕ ਨੂੰ ਮੇਰੇ ਕੋਲੇ, ਤੇ ਆ ਕੇ ਕਹਿੰਦੀ ਵੀ ਮੇਰਾ ਤਾਂ ਲੈਂਡਿੰਗ ਪੇਪਰ ਨਹੀਂ ਮਿਲੇ।
ਹੂੰ ਹੂੰ
ਆਈ ਦੋ ਤਰੀਕ ਦੀ ਸੀਗੀ ਤੇ ਦੂਸਰੇ ਤੇ ਅਸੀਂ ਉਨੱਤੀ ਤਰੀਕ ਨੂੰ ਡਿਨਰ ਕਰਨ ਗਏ, ਉੱਥੇ ਪੁਲਿਸ ਕਾਲ ਕਰਤੀ, ਕਹਿੰਦੀ ਵੀ ਬਾਪੂ ਨੂੰ ਕਹਿ ਜ਼ਮੀਨ ਵੇਚੇ।
ਹੂੰ। ਨਹੀਂ, ਦੋ ਤਰੀਕ ਨੂੰ ਤੁਹਾਡੇ ਕੋਲੇ ਸਿੱਧੀ ਜਦੋਂ ਆਈ, ਤੁਹਾਡੇ ਕੋਲ ਆਈ ਜਾਂ ਕਿਤੇ ਹੋਰ ਆਪਣੇ ਰਿਸ਼ਤੇਦਾਰ?
ਆਪਦੇ ਭਰਾ ਆਪਦੇ ਭਰਾ ਕੋਲੇ ਚਲੀ ਗਈ।
ਅੱਛਾ, ਤੁਹਾਨੂੰ ਉਦੋਂ ਵੀ ਨਹੀਂ ਸ਼ੱਕ ਪਈ ਵੀ ਇਹ ਭਰਾ ਕੋਲੋਂ ਹੋ ਕੇ ਆਈ ਹੈ? ਹੈਂ?
ਹਾਂਜੀ, ਤੇ ਇੱਕ ਮਿੰਟ ਜੀ, ਮੈਨੂੰ ਕਾਲ ਆਈ ਜਾਂਦੀ ਹੈ ਥੋੜੀ ਜਿਹੀ, ਮੈਂ ਕਰਦਾ ਜੀ ਇੱਕ ਮਿੰਟ।
ਕੋਈ ਨਹੀਂ, ਨੋ ਪ੍ਰੋਬਲਮ।
ਤੇ ਹੈਲੋ, ਹਾਂਜੀ, ਮੁੜ ਕੇ ਹਾਂਜੀ ਮੁੜ ਕੇ ਮੈਨੂੰ ਮੇਰਾ ਡੈਡੀ ਕਹਿੰਦਾ ਵੀ, ਮੈਂ ਆਪਦੇ ਡੈਡੀ ਨੂੰ ਫੋਨ ਲਾਇਆ, ਮੈਂ ਕਿਹਾ ਇੱਥੇ ਆ ਗਈ।
ਹਾਂਜੀ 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 ਹਾਂਜੀ। ਓਕੇ। ਹੂੰ।
ਉਹ ਕਹਿੰਦਾ ਇਹਦਾ ਪਿੰਡ ਵੀ ਬੇਇੱਜ਼ਤੀ ਕਰਾ ਗਈ, ਵੀ ਦੱਸਿਆ ਹੀ ਨੀਗਾ, ਵੀ ਲੋਕੀ ਕਹਿਣਗੇ ਵੀ ਇਹਨਾਂ ਦੀ ਨੂੰਹ ਬਾਹਰ ਚਲੀ ਗਈ ਹਨਾ, ਕੱਲਾ ਮੁੰਡਾ ਤੂੰ ਸਾਡਾ।
ਹਾਂ ਹਾਂ। ਹੂੰ ਹੂੰ।
ਮੈਂ ਕਿਹਾ ਠੀਕ ਆ ਚੱਲ। ਤੇ ਮੁੜ ਕੇ
ਇਹ ਕਿਹੜੇ ਪਿੰਡ ਤੋਂ, ਇੰਡੀਆ ਤੋਂ ਕਿਹੜੇ ਪਿੰਡ ਤੋਂ ਸੀ ਵੀਰ ਇਹ?
ਇਹ ਲੀਲਾ ਮੇਘ ਸਿੰਘ ਵਾਲਾ ਜੀ,
ਤੇ ਇਹ ਰਿਸ਼ਤਾ ਕਿਵੇਂ ਹੋਇਆ ਸੀਗਾ ਤੁਹਾਡਾ ਇਹਨਾਂ ਨਾਲ?
ਸਾਡੇ ਪਿੰਡ ਦੇ ਬੰਦਿਆਂ ਨੇ ਕਰਾਇਆ ਸੀਗਾ ਜੀ।
ਅੱਛਾ, ਪਿੰਡੀਆਂ ਨੇ ਰਿਸ਼ਤਾ ਕਰਾਤਾ, ਤੁਸੀਂ ਲੜਕੀ ਵੇਖੀ, ਸਾਰਾ ਕੁਝ ਡਨ ਹੋ ਗਿਆ।
ਹਾਂਜੀ ਜੀ,
ਤੇ ਮੁੜ ਕੇ ਬਾਅਦ ਦੇ ਵਿੱਚ ਫੇਰ ਤੁਸੀਂ ਇੱਥੇ ਆ ਗਏ, ਤੁਸੀਂ ਇੱਥੇ ਸੀਗੇ ਤੇ ਲੜਕੀ
ਮੈਂ ਇੱਥੇ ਸੀਗਾ, ਮੈਂ ਦੋ ਹਜ਼ਾਰ ਅਠਾਰਾਂ ਤੋਂ ਇੱਥੇ ਰਹਿ ਰਿਹਾ ਜੀ, ਮੈਂ ਵੀਹ ਸਾਲ ਦਾ ਹੀ ਆ ਗਿਆ ਸੀ ਇੱਥੇ।
ਉਹ ਠੀਕ ਹੈ, ਫਿਰ ਤੁਸੀਂ ਇੰਡੀਆ ਗਏ, ਇਹਨਾਂ ਵਿਆਹ ਕਰਾਇਆ ਉੱਥੇ ਸਾਰਾ ਕੁਝ ਨਾ, ਤੇ ਵਿਆਹ ਵਿਆਹ ਤੋਂ ਬਾਅਦ ਠੀਕ ਰਹੀ ਤੁਹਾਡੇ ਨਾਲ ਜਾਂ ਉੱਥੇ ਹੀ ਤੁਹਾਨੂੰ ਲੱਗਦਾ ਸੀ ਤੰਗ ਪੜੰਗ ਕਰਦੀ ਥੋੜੀ ਬਹੁਤੀ?
ਹਾਂਜੀ ਜੀ, ਉੱਥੇ ਟਿੰਗ ਬੜਿੰਗ ਜੀ ਤਾਂ ਕਰਦੀ ਸੀਗੀ ਵੀ ਚੱਲ ਮੈਂ ਮਾੜਾ ਹੀ ਆਪਦੇ ਚਾਚੇ ਨਾਲ ਗੱਲ ਕੀਤੀ, ਚਾਚਾ ਕਹਿੰਦਾ ਵੀ ਕੋਈ ਨਾ, ਵੀ ਆਪੇ ਹੌਲੀ ਹੌਲੀ ਵੀ ਹੋ ਜੂਗੀ, ਵੀ ਪਹਿਲਾਂ ਸਾਰੀਆਂ ਹੀ ਕਰਦੀਆਂ ਹੁੰਦੀਆਂ।
ਹੂੰ। ਹਾਂ, ਤੇ ਫਿਰ ਜਦੋਂ ਇੱਥੇ ਆ, ਇੱਥੇ ਤੁਹਾਨੂੰ ਦੱਸਿਆ ਹੀ ਨਹੀਂ, ਤੇ ਇੱਥੇ ਆਪਦੇ ਭਰਾ ਕੋਲੇ ਆ ਗਈ, ਤੇ ਭਰਾ ਕੋ ਮੁੜ ਕੇ ਹਫ਼ਤੇ ਕੁ ਬਾਅਦ, ਦੋ ਹਫ਼ਤੇ ਬਾਅਦ ਤੁਹਾਡੇ ਕੋਲ ਫਿਰ ਕਾਲ ਕਰਕੇ ਤੁਹਾਨੂੰ ਫੇਰ ਕੀ ਕਿਹਾ ਜਦੋਂ ਭਰਾ ਕੋਲੋਂ ਕਾਲ ਕੀਤੀ ਵੀ ਮੈਂ ਇੱਥੇ ਆ ਗਈ ਹਾਂ ਜਾਂ ਮੈਂ ਆ ਰਹੀ ਏਅਰਪੋਰਟ ਤੇ?
ਨਹੀਂ ਨਹੀਂ, ਮੇਰੇ ਘਰੇ ਹੀ ਆ ਗਈ, ਕਹਿੰਦੀ ਤੈਨੂੰ ਸਰਪ੍ਰਾਈਜ਼ ਦੇਣਾ ਸੀਗਾ।
ਹਾਂ, ਬੜੀ ਸਮਾਰਟ ਨਿਕਲੀ ਹੈ। ਅੱਛਾ, ਠੀਕ ਹੈ।
ਹਾਂ, ਤੇ ਉਸ ਤੋਂ ਬਾਅਦ ਫਿਰ ਮੈਨੂੰ ਪੁਲਿਸ ਕਾਲ ਕਰਤੀ, ਮੇਰੇ ਤੇ ਚਾਰਜ ਲਵਾਏ ਉਹਨੇ ਵੀ ਇਹਦੇ ਕੋਲੇ ਨਜਾਇਜ਼ ਵੈਪਨ ਆ, ਏਦਾਂ ਏਦਾਂ ਹਨਾ।
ਹਾਂ ਹਾਂ। ਹੂੰ ਹੂੰ।
ਪੁਲਿਸ ਨੇ ਮੈਨੂੰ ਅਰੈਸਟ ਕਰ ਲਿਆ, ਪਰ ਫਿਰ ਮੈਂ ਉਹ ਕੇਸ ਜਿੱਤ ਗਿਆ।
ਅੱਛਾ। ਹੂੰ
ਹਾਂ, ਪਰ ਉਹਦੀ ਜਿਹੜੀ ਦੂਜੀ ਸਾਰੀ ਫੈਮਿਲੀ, ਉਹਦੇ ਮਾਮੇ, ਚਾਚੇ, ਭੂਆ ਸਾਰੇ ਮੇਰੇ ਹੱਕ 'ਚ ਨਿਕਲੇ ਹਨਾ, ਉਹਨਾਂ ਨੇ ਸਟੇਟਮੈਂਟਾਂ ਮੇਰੇ ਹੱਕ 'ਚ ਦਿੱਤੀਆਂ।
ਹੂੰ ਹੂੰ।
ਫੇਰ ਜਦੋਂ ਪਿੰਡ ਮੈਂ ਜੇਲ੍ਹ 'ਚ ਸੀਗਾ ਤੇ ਮੇਰੇ ਫੈਮਿਲੀ ਜਾਂ ਮੇਰੇ ਡੈਡੀ ਹੁਣੀ, ਚਾਚੇ ਹੁਣੀ ਪੰਚਾਇਤ ਲੈ ਕੇ ਗਏ, ਉਹਨਾਂ ਦੀ ਫੈਮਿਲੀ ਪੰਚਾਇਤ 'ਚ ਹੀ ਨਹੀਂ ਆਈਗੀ, ਉੱਥੇ ਭੱਜ ਗਏ ਸਾਰਾ ਕੁਝ ਘਰ ਘੁਰ ਨੂੰ ਲੋਕ ਲਾ ਕੇ।
ਅੱਛਾ।
ਹਾਂ,
ਤੇ ਅੱਛਾ ਵੀ ਇੱਥੇ ਫਿਰ ਮੁੜ ਕੇ ਬਾਅਦ ਦੇ ਵਿੱਚ ਕੀ ਉਹਦਾ ਚੱਕਰ ਕੀ ਸੀ, ਕਿਉਂ ਤੁਹਾਡੇ ਨਾਲ ਇਦਾਂ ਕਰਦੀ ਸੀ ਉਹ?
ਕੀ ਪਤਾ ਬਾਈ, ਮੈਂ ਤਾਂ ਨਾ ਜਿਵੇਂ ਦਸ ਨਵੰਬਰ ਨੂੰ ਮੇਰਾ ਸ਼ਗਨ ਪਿਆ ਵਾ, ਸਤਾਰਾਂ ਨਵੰਬਰ ਨੂੰ ਮੈਂ ਚਲੋ ਆਪਣੇ ਜਿਵੇਂ ਮੁੰਡੇ ਘੁੰਮਣ ਨਹੀਂ ਚਲੇ ਜਾਂਦੇ ਸ਼ੂਟਿੰਗ ਕਰਨ, ਤੇ ਆਪਣਾ ਆਹ ਗਨ ਸ਼ੂਟਿੰਗ ਕਰਨ, ਹਾਂਜੀ, ਉਹਦੀ ਮੈਂ ਉਹਨੂੰ ਸਟ੍ਰੀਕ ਭੇਜਤੀ ਉਦਾਂ ਹੀ।
ਹੂੰ ਹੂੰ। ਹਾਂ ਹਾਂ। ਹੂੰ ਹੂੰ। ਹਾਂ, ਓਕੇ। ਹੂੰ ਹੂੰ।
ਚਲੋ ਹੁਣ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ ਹਨਾ।
ਹਾਂ ਵੀ ਜਾਂਦੇ ਆ, ਮੈਂ ਜਾਂਦੇ ਸ਼ੂਟਿੰਗ ਸਾਰੇ ਆਈ ਵੀ ਜਾਂਦੇ ਯਾ, ਕੋਈ ਵੱਡੀ ਗੱਲ ਨਹੀਂ, ਠੀਕ ਆ।
ਹਾਂਜੀ, ਤੇ ਉਹਨੇ ਦੂਜੇ ਫੋਨ ਉੱਤੇ ਰੱਖ ਕੇ ਸਨੈਪਚੈਟ ਤੇ ਮੇਰੀ ਰਿਕਾਰਡਿੰਗ ਕਰ ਲਈ ਵੀ ਇਹਦੇ ਕੋਲੇ ਤਾਂ ਗੰਨਾ ਵਾ, ਉਹ ਲਾਇਸੈਂਸ ਹੀ ਸੀਗੀਆਂ।
ਹੂੰ ਹੂੰ। ਹੂੰ ਹੂੰ। ਹਾਂ, ਲਾਇਸੈਂਸ ਵਾਲੀ ਤੁਸੀਂ ਬਾਏ ਲਾ ਰੱਖ ਸਕਦੇ ਹੋ, ਬਿਲਕੁਲ ਰੱਖ ਸਕਦੇ ਹੋ।
ਹਾਂਜੀ ਜੀ, ਤੇ ਮੁੜ ਕੇ ਫਿਰ ਜਦੋਂ ਪੁਲਿਸ ਨੇ ਮੈਨੂੰ ਚੱਕਿਆ, ਮੈਂ ਉਹਨੇ ਉੱਥੇ ਪੇਸ਼ ਕੀਤੇ ਕੋਰਟ ਦੇ ਵਿੱਚ ਸਬੂਤ ਹਨਾ, ਤੇ ਉਹ ਕਹਿੰਦੇ ਵੀ ਇਹਦਾ ਲਾਇਸੈਂਸੀ ਆ, ਲਾਇਸੈਂਸੀ ਬੰਦਾ ਲਿਜਾਈ ਸਕਦਾ।
ਤੇ ਹੂੰ ਹੂੰ ਹੂੰ। ਹਾਂ ਵੀ ਬਸ। ਅੱਛਾ, ਪੁਲਿਸ ਵਾਲਿਆਂ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ, ਦੇਖੋ ਕਿੱਡੇ ਬੰਦੇ ਖਰਾਬ ਹੈ, ਇਹਨਾਂ ਚੱਕ ਕੇ ਕੇਸ ਪਾਤੇ।
ਉਹ ਉਹ ਚੱਕ ਕੇ ਲੈ ਗਏ।
ਹੂੰ
ਇਹਨੇ ਜਿਵੇਂ ਸਟੇਟਮੈਂਟ ਦਿੱਤੀ ਵੀ ਉਹਦੇ ਕੋਲੇ ਗਨ, ਉਹਨਾਂ ਨੇ ਤਾਂ ਲੈ ਕੇ ਹੀ ਜਾਣਾ ਸੀਗਾ।
ਹੂੰ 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 ਹੂੰ
ਫਿਰ ਮੇਰਾ ਲਾਇਰ ਪੇਸ਼ ਹੋਇਆ ਦੂਜੇ ਦਿਨ ਕੋਰਟ 'ਚ, ਉਹ ਕਹਿੰਦਾ ਤੁਸੀਂ ਰਿਕਵਰੀ ਕੁਛ ਨਹੀਂ ਕੀਤਾ ਹੈਗਾ, ਕਹਿੰਦੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਇਨਵੈਸਟੀਗੇਸ਼ਨ ਤੇ ਇਹਨਾਂ ਤੋਂ ਫਿਰ ਸਬੂਤ ਮੰਗੇ, ਇਹਨੇ ਉਹ ਸਟ੍ਰੀਕ ਦੇ ਦਿੱਤੀ।
ਹੂੰ ਹੂੰ।
ਮੈਂ ਕਿਹਾ ਲਾਇਸੈਂਸੀ ਆ ਇਹ ਸਾਰੀਆਂ।
ਹਾਂ।
ਫਿਰ ਉੱਥੇ ਝੂਠੀ ਪੈ ਗਈ, ਫਿਰ ਮੈਂ ਕੇਸ ਜਿੱਤ ਗਿਆ।
ਅੱਛਾ, ਇਹ ਇਹ ਵੀ ਕੋਰਟ ਗਈ ਹੈ ਨਾਲ, ਉੱਥੇ ਕੋਰਟ ਵਿੱਚ ਜਾ ਕੇ ਲੜੀ ਵੀ ਇਹਦੇ ਕੋਲ ਗਨਸ ਹੈਗੀਆਂ ਹੈ।
ਤੇ ਉਹ ਉੱਥੇ ਨਹੀਂ, ਇਹਦਾ ਵਕੀਲ ਹੀ ਕਹਿੰਦਾ ਸੀਗਾ ਵੀ ਮੇਰੇ ਕਲਾਇੰਟ ਨੇ ਕਿਹਾ ਵੀ ਹੈਗੀਆਂ ਵਾ, ਫਿਰ ਉਹ ਕਹਿੰਦੇ ਵੀ ਤੁਸੀਂ ਸਬੂਤ ਲੈ ਕੇ ਆਓ।
ਅੱਛਾ, ਹੋਰ ਕਿਹੜਾ ਇਹਨੇ ਕਿਹੜੀ ਅਸਲਟ ਦਾ ਕਿਹੜਾ ਪਾਇਆ, ਅਸਲਟ ਵਿਦ ਵੈਪਨ?
ਇੱਕ ਇਹਨੇ ਮੇਰੇ ਤੇ ਸੈਕਸ ਅਸੌਲਟ ਦਾ ਪਾਤਾ। ਹੁਣ ਵਾਈਫ ਆਈ, ਵਾਈਫ ਨਾਲ ਤਾਂ ਕੀਤਾ ਹੀ ਹੋਊਗਾ, ਹੁਣ ਤੁਸੀਂ ਆਪ ਸਿਆਣੇ ਹੋ।
ਹੂੰ। ਹਾਂ, ਅੱਛਾ, ਉਹ ਦੇਖੋ ਉਹ ਵੀ ਪਾਤਾ ਉਹਦੇ ਤੇ, ਠੀਕ ਹੈ। ਇੱਕ ਉਹ ਹੋ ਗਿਆ, ਫਿਰ ਤੁਹਾਡੇ ਪੈਸੇ ਦਸ ਪੰਦਰਾਂ ਹਜ਼ਾਰ ਡਾਲਰ ਲੱਗ ਗਿਆ ਹੋਣਾ ਉਦੋਂ।
ਮੇਰਾ ਉੱਨੀ ਹਜ਼ਾਰ ਡਾਲਰ ਲੱਗਿਆ ਜੀ, ਇਹਨੂੰ ਸੱਦਣ ਵਾਸਤੇ ਲੱਗਿਆ ਸੀਗਾ। ਫਿਰ ਤੇ ਮੁੜ ਕੇ ਪੰਦਰਾਂ ਹਜ਼ਾਰ ਡਾਲਰ ਮੈਂ ਵਕੀਲ ਨੂੰ ਦਿੱਤਾ ਆਪਦੇ ਕੇਸ।
ਹਾਂ ਹਾਂ। ਤੇ ਇਹ ਫਿਰ ਮੁੜ ਕੇ ਬਾਅਦ ਚ ਜਦੋਂ ਤੁਹਾਡੇ ਪੁਲਿਸ ਚਾਰਜ ਲਵਾ ਤੇ ਉਦੋਂ ਬਾਅਦ ਇਹ ਕਿੱਥੇ ਚਲ ਗਈ ਫਿਰ?
ਇਹ ਆਪਦੇ ਭਰਾ ਕੋਲ ਹੀ ਸੀਗੀ
ਤੇ ਉਹਦੇ ਭਰਾ ਨੇ ਵੀ ਨਹੀਂ ਕਿਹਾ ਵੀ ਕੁੜੀਏ ਤੂੰ ਮਾੜੀ ਮੋਟੀ ਸ਼ਰਮ ਕਰ ਵੀ ਇੰਨਾ ਮੁੰਡਾ ਚੰਗਾ ਲੱਭ ਕੇ ਤੈਨੂੰ ਦਿੱਤਾ, ਉੱਥੇ ਵਿਆਹ ਕਰਾ ਰਿਹਾ?
ਨਾ। ਉਹਦਾ ਕਹਿੰਦਾ ਵੀ ਮੇਰੇ ਤਾਂ ਹੱਥ ਖੜੇ ਆ, ਤੇ ਉਹਦੀ ਜਿਵੇਂ ਉਹਦੇ ਸਕੇ ਮਾਮੇ ਦਾ ਮੁੰਡਾ ਮੇਰੇ ਨਾਲ ਦੋ ਹਜ਼ਾਰ ਅਠਾਰਾਂ ਤੋਂ ਹੀ ਕੰਮ ਕਰਦਾ ਆਉਂਦਾ ਸੀ, ਉਹਨੂੰ ਕਾਲ ਕਰਤੀ, ਮੈਂ ਪੁਲਿਸ ਕਾਲ ਕਰਤੀ ਐਂ ਕਰਕੇ।
ਓਕੇ। ਹੂੰ ਹੂੰ ਹੂੰ।
ਉਹ ਕਹਿੰਦਾ ਵੀ ਤੂੰ ਕਾਹਤੋਂ ਕੀਤੀ ਆ? ਕਹਿੰਦੀ ਓਦਾਂ ਹੀ ਮੈਥੋਂ ਹੋ ਗਈ ਹਨਾ।
ਅੱਛਾ।
ਉਹ ਕਹਿੰਦਾ ਇਹ ਕੀ ਗੱਲ ਆ ਵੀ ਤੂੰ ਓਦਾਂ ਹੀ ਕਰਤੀ।
ਹੂੰ ਹੂੰ।
ਤੇ ਫੇਰ ਚੱਲ ਕਹਿੰਦੀ ਠੀਕ ਆ, ਉਹ ਕਹਿੰਦਾ ਵੀ ਜੇ ਤੁਸੀਂ ਹੁਣ ਰਹਿਣਾ ਵਾ ਤਾਂ ਦੱਸੋ। ਤੇ ਮੁੜ ਕੇ ਕਹਿੰਦੀ ਠੀਕ ਆ। ਮੈਂ ਕਿਹਾ ਪਹਿਲਾਂ ਪੰਜਾਬ ਚੱਲ ਮੇਰੇ ਨਾਲ, ਇੱਥੇ ਮੈਂ ਤੈਨੂੰ ਲਿਆਇਆ, ਹੁਣ ਤਾਂ ਮੈਂ ਛੁੱਟ ਗਿਆ ਵਾਂ ਵੀ ਤੇਰੇ ਕੇਸ ਹੀ ਨਕਲੀ ਸੀਗੇ, ਕੱਲ ਨੂੰ ਤੂੰ ਮੇਰੇ ਤੇ ਡਰੱਗ ਡਰੁੱਗ ਦਾ ਪਵਾਤਾ, ਮੈਂ ਤਾਂ ਅੰਦਰ ਹੋ ਜੂ ਸਾਰੀ ਉਮਰ ਲਈ।
ਹਾਂ ਹਾਂ, ਗੱਲ ਸਹੀ ਹੈ, ਠੀਕ ਹੈ। ਤੇ ਫਿਰ ਉਦੋਂ ਬਾਅਦ ਫਿਰ ਤੁਹਾਡੇ ਕੋਲੇ ਅ, ਉਦੋਂ ਬਾਅਦ ਜਦੋਂ ਕੇਸ ਪਾ ਤੋਂ ਬਾਅਦ ਰਹੀ ਥੋੜਾ ਬਹੁਤਾ ਚਲਾ ਗਿਆ ਚ- ਚ- ਸਮਾਂ ਜਾਂ ਚੱਲ?
ਹੂੰ ਨਹੀਂ ਨਹੀਂ, ਜਮਾ ਹੀ ਨਹੀਂ ਰਹੀ ਜੀ।
ਹਾਂ।
ਤੇ ਦਸੰਬਰ ਦੇ ਵਿੱਚ ਉਹਨੇ ਮੇਰੇ ਤੇ ਕੇਸ ਪਾਇਆ ਸੀਗਾ ਤੇ ਤਿੰਨ ਜਨਵਰੀ ਨੂੰ ਮੈਨੂੰ ਡਿਵੋਰਸ ਦੇ ਪੇਪਰ ਭੇਜਤੇ।
ਹੂੰ। ਅੱਛਾ, ਫਿਰ ਡਿਵੋਰਸ ਹੋ ਗਿਆ ਤੇ ਪੱਕੀ ਹੋ ਗਈ ਇੱਥੇ, ਪੀਆਰ ਤੇ ਦਵਾਤੀ ਫਿਰ ਉਹਨੂੰ ਹੈਂ?
ਹਾਂ, ਪੀਆਰ ਤਾਂ ਮੈਂ ਉਹਨੂੰ ਸੱਦਾ ਹੀ ਪੀਆਰ ਸੀਗਾ ਜੀ।
ਹਾਂ ਹਾਂ ਹਾਂ। ਤੇ ਮੁੜ ਕੇ ਬਾਅਦ 'ਚ ਤੁਸੀਂ ਕੋਈ ਕੀਤੀ ਉਹਦੀ ਬਾਰਡਰ ਸਿਕਿਉਰਿਟੀ ਤੇ ਕੋਈ ਕੰਪਲੇਂਟ, ਐਨੀਥਿੰਗ?
ਹਾਂਜੀ, ਉਹ ਕੀਤੀ ਹੋਈ ਆ ਜੀ। ਤੇ ਇੰਡੀਆ ਵੀ ਜਿਹੜੇ ਆਪਣੇ ਹੈਗੇ ਆ ਐਨ ਆਰ I bank ਆ, ਉੱਥੇ ਵੀ ਕੀਤੀ ਆ।
ਹੂੰ ਹੂੰ।
ਉੱਥੇ ਉਹਨਾਂ ਇਹਨਾਂ ਦੀਆਂ ਦੋ ਤਰੀਕਾਂ ਸੀ, ਉੱਥੇ ਪੇਸ਼ ਹੀ ਨਹੀਂ ਹੁੰਦੇ ਕਿ ਉੱਥੇ ਪੀਓ ਕਰਾਤੇ ਆ ਇਹ।
ਹਾਂ, ਬਸ ਵਿਆਹ ਗੋਡਾ ਪੀਓ ਕਰਾਓ ਇਹਨਾਂ ਨੂੰ।
ਹੂੰ ਤੇ ਉੱਥੇ ਜਿਵੇਂ ਮੁੜ ਕੇ ਹੁਣ ਭੱਜੇ ਫਿਰਦੇ ਆ। ਹੁਣ ਕਹਿੰਦੀ ਵੀ ਮੈਂ ਆ ਜਾਊਂਗੀ, ਮੈਨੂੰ ਰੱਖ ਲਾ। ਮੈਂ ਕਿਹਾ ਤੂੰ ਮੇਰੇ ਤੇ ਬਿਨਾਂ ਗੱਲੋਂ ਹੀ ਕੇਸ ਪਵਾ ਤੇ, ਗੱਲ ਕਿਹੜੀ ਆ ਹਨਾ।
ਹੂੰ।
ਮੈਂ ਤੇ ਕਹਿੰਦੀ ਮੈਂ ਤਾਂ ਉਹ ਕਹਿੰਦੀ ਸੀ ਆਪਾਂ ਇੰਡੀਆ ਜ਼ਮੀਨ ਰੱਖ ਕੇ ਕੀ ਕਰਨਾ ਵਾ। ਮੈਂ ਕਿਹਾ ਮੇਰੇ ਮੰਮੀ ਡੈਡੀ ਇੰਡੀਆ ਰਹਿੰਦੇ, ਉਹ ਉੱਥੋਂ ਜ਼ਮੀਨ ਤੋਂ ਹੀ ਇਨਕਮ ਕਰਕੇ ਰੋਟੀ ਖਾਂਦੇ ਆ।
ਹਾਂ, ਅੱਛਾ, ਉਹਦੀ ਕਹਿੰਦੀ ਜ਼ਮੀਨ ਵੇਚ ਕੇ ਤਾਂ ਪੈਸਾ ਮੰਗਵਾ, ਤੇ ਉਹਨਾਂ ਕੋਲ ਕਿੰਨੀ ਕੁ ਜ਼ਮੀਨ ਆ ਕੁੜੀ ਕੋਲੇ ਕੋਈ ਹੈ ਉਹਨਾਂ?
ਹਾਂ, ਉਹਨਾਂ ਕੋਲੇ ਉਹਨਾਂ ਕੋਲੇ ਤਾਂ ਥੋੜੀ ਮੋਟੀ ਹੋਊਗੀ ਮੇਰੇ ਹਿਸਾਬ ਨਾਲ, ਵੇਚ ਬੂਚ ਦਿੱਤੀ ਆ, ਸਾਨੂੰ ਤਾਂ ਮਗਰੋਂ ਪਤਾ ਲੱਗਿਆ।
ਹੂੰ ਹੂੰ।
ਕਿਉਂਕਿ ਨਾ ਉਹਦਾ ਜਿਹੜਾ ਚਾਚਾ ਸੀਗਾ ਉਹਨੇ ਮੇਰੀ ਸਾਲੀ ਦਾ ਵਿਆਹ ਕੀਤਾ ਸੀਗਾ ਆਪਦੀ ਪੈਲੀ ਤੇ ਲੈਮਟਨ ਲੈ ਕੇ, ਤੇ ਇਹ ਮੁੜ ਕੇ ਉਹਦੇ ਪੈਸੇ ਮੁੱਕਰ ਗਏ ਮੇਰੇ ਸਹੁਰੇ।
ਉਹ ਠੀਕ ਹੈ। ਹੂੰ ਹੂੰ।
ਤੇ ਫਿਰ ਮੇਰਾ ਸਾਡੂ ਨੇ ਜਦੋਂ ਮੇਰੀ ਸਾਲੀ ਸੱਦੀ, ਉਹਨੂੰ ਵੀ ਹਫ਼ਤੇ ਬਾਅਦ ਚੁਕਾਤਾ ਸੀਗਾ ਜੀ।
ਹਾਂ ਹਾਂ ਹਾਂ। ਹੂੰ। ਅੱਛਾ, ਉਹ ਸਾਂਢੂ ਵੀ ਵਿਚਾਰਾ ਹੈ, ਉਹ ਵੀ ਛੱਡ ਗਿਆ ਫਿਰ।
ਹਾਂ, ਨਹੀਂ ਉਹ ਤਾਂ ਫਿਰ ਵਿਚਾਰਾ ਹੁਣ ਰਹੀ ਜਾਂਦਾ ਕਿਉਂਕਿ ਉਹਦੀ ਪੈਲੀ ਪੂਲੀ ਬਕਾਤੀ ਇਹਨਾਂ ਨੇ, ਉਹ ਸਾਰਾ ਕੁਛ ਮੇਰੀ ਸਾਲੀ ਦੇ ਨਾਲ ਜਿਵੇਂ ਕਹਿੰਦਾ ਵਾ।
ਹੂੰ ਹੂੰ ਹੂੰ।
ਉਹਦਾ ਪੰਜਾਹ ਰੁਪਈਏ ਵੀ ਨਹੀਂ ਖਰਚਣ ਜੋਗਾ ਜੀ, ਪੰਜਾਹ ਡਾਲਰ ਨਹੀਂ ਉਹ ਖਰਚ ਸਕਦਾ।
ਹਾਂ, ਹੁਣ ਤੁਸੀਂ ਦੇਖੋ ਤੁਹਾਡਾ ਵੀਹ ਹਜ਼ਾਰ ਲੱਗਾ ਵਿਆਹ ਤੇ ਤਾਂ ਉੱਨੀ ਚਾਲੀ ਹਜ਼ਾਰ ਡਾਲਰ ਬਣ ਗਿਆ ਹਨਾ। ਤੇ ਹੁਣ ਤੁਹਾਨੂੰ ਕੀ ਚਾਹੀਦਾ ਹੈਗਾ ਵੀ ਜਦੋਂ ਕਾਲ ਕਰਦੀ ਆ ਤਾਂ ਕਹੇ ਵੀ ਦੇਖੋ ਚਾਲੀ ਹਜ਼ਾਰ ਦਾ ਪਹਿਲੋਂ ਤਾਂ ਖਰਚਾ ਪੂਰਾ ਕਰੋ, ਫੇਰ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਕੇ ਫਿਰ ਵੇਖਦਾ, ਮੁੜ ਕੇ ਫੇਰ ਕੀ ਵੇਖਣਾ ਹੁੰਦਾ, ਫਿਰ ਪਰੇ ਕਰ ਦਿਓ।
ਹਾਂਜੀ ਹਾਂਜੀ,
ਸੋ ਆਪਣੇ ਪੈਸੇ ਤਾਂ ਵਾਪਸ ਤਰੀਕੇ ਨਾਲ ਕਢਾਓ ਹੈ ਨਾ ਉਹਨਾਂ ਕੋਲੋਂ, ਕੱਢ ਦੇ ਨਿਕਲ ਜਾਣੇ ਨੇ ਇਹ ਤਾਂ ਤਰੀਕੇ ਨਾਲ।
ਉਹੀ ਤਾਂ ਚੱਕਰ। ਹੂੰ
ਚਲੋ ਜੇ ਤੁਹਾਨੂੰ ਮੂਰਖ ਬਣਾਉਂਦੀ, ਤੁਸੀਂ ਵੀ ਗਾਂਹ ਬਣਾਓ ਇਦਾਂ ਹੀ ਉਹਨੂੰ।
ਹੂੰ ਉਹ ਤਾਂ ਪਹਿਲਾਂ ਸਮਝ ਹੀ ਨਹੀਂ ਆਉਂਦੀ ਜੀ ਵੀ ਇਹੋ ਜਿਹੀ ਰੱਖ ਕੇ ਆਪਾਂ ਲੈਣਾ ਕੀ ਆ, ਜਿਹੜੀ ਨੇ ਬਿਨਾਂ ਗੱਲੋਂ ਪੁਲਿਸ ਕਾਲ ਕਰਤੀ।
ਅੱਛਾ, ਉਹਦੇ ਮਾਂ ਪਿਓ ਨੇ ਨਹੀਂ ਕੁਝ ਵੀ ਕਿਹਾ ਵੀ ਤੂੰ ਮੁੰਡੇ ਨੂੰ ਕਾਹਤੇ ਅਰੈਸਟ ਕਰਵਾਇਆ ਹੈਗਾ?
ਉਹਦਾ ਹੀ ਡੈਡੀ ਨੂੰ ਤਾਂ ਪਤਾ ਹੀ ਨਹੀਂ ਸੀਗਾ,
ਨਹੀਂ, ਉਹ ਤਾਂ- ਉਹਦੀ ਮਾਂ ਸਾਰਾ ਦੱਸਦੀ ਆ ਸਭ ਦਾ।
ਉਹਦੀ ਮਾਂ ਨੂੰ ਪਤਾ ਸੀ ਸਾਰਾ ਕੁਝ। ਤੇ ਉਹਦੀ ਮਾਂ ਨੇ ਤਾਂ ਮੁੜ ਕੇ ਜਦੋਂ ਮੇਰਾ ਫਰੈਂਡ ਆ ਸਰਪੰਚ ਆ ਉਹ ਮੁੰਡਾ, ਉਹ ਤੇ ਇੱਕ ਮੁੰਡਾ ਹੋਰ ਉਹਨਾਂ ਦੇ ਘਰੇ ਗਏ ਉਹਦੀ ਮਾਂ ਕੋਲੇ, ਉਹਦੀ ਮਾਂ ਤਾਂ ਲੱਗਣ ਲੱਗ ਸਟੋਰੀ ਸੁਣਾਉਣ ਲੱਗੀ ਮੇਰੇ ਕੋਲੇ, ਉਹਨਾਂ ਨੇ ਰਿਕਾਰਡਿੰਗ ਕਰਕੇ ਭੇਜੀ।
ਹਾਂ ਹਾਂ।
ਕਹਿੰਦੀ ਇਹ ਜਾ ਰਹੇ ਸੀ ਜੀਪ 'ਚ ਤੇ ਵੀ ਮੁੰਡੇ ਨੇ ਕਹਿੰਦੀ ਜੀਪ ਦੇ ਵਿੱਚੋਂ ਕਹਿੰਦੀ ਪਹਿਲਾਂ ਕਾਚੂ ਕੱਢ ਕੇ ਮੇਰੀ ਕੁੜੀ ਦੇ ਮਾਰੇ, ਫਿਰ ਉਦੋਂ ਬਾਅਦ ਕਹਿੰਦੀ ਉਹਨੇ ਪਿਸਤੌਲ ਕੱਢ ਲਿਆ, ਉੱਥੇ ਫਾਇਰ ਕਰਨ ਲੱਗ ਗਿਆ ਤੇ ਫਿਰ ਚੱਲਦੀ ਜੀਪ ਤੋਂ ਹਾਈਵੇ 'ਤੇ ਉਹਨੂੰ ਧੱਕਾ ਦੇਤਾ।
ਹੂੰ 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 ਹੂੰ
ਉਹ ਕਹਿੰਦੇ ਕੁੜੀ ਕਿੱਥੇ ਆ? ਕਹਿੰਦੇ ਘਰੇ ਹੀ। ਉਹ ਕਹਿੰਦਾ ਕਾਚੂ ਮਾਰੇ ਹੋਣ ਤੇ ਉਹਦੇ ਦੂਜਾ ਆਪਣਾ ਚੱਲਦੀ ਜੀਪ 'ਚ ਉਹਨੂੰ ਧੱਕਾ ਦੇਤਾ ਹੋਵੇ, ਉਹ ਤਾਂ ਹੁਣ ਨੂੰ ਮਰ ਜਾਣੀ ਸੀ, ਤੁਸੀਂ ਹਸਪੀਟਲ ਨਹੀਂ ਕੁੜੀ ਜਮ੍ਹਾਂ ਕਰਵਾਈ ਗਈ।
ਹੂੰ। ਹਾਂ ਹਾਂ।
ਫੇਰ ਚੁੱਪ ਕਰ ਗਈ।
ਚਲੋ। ਅੱਛਾ, ਤੁਸੀਂ ਇੱਕ ਚੀਜ਼ ਵੇਖੋ, ਹੁਣ ਇੱਕ ਜਿਹੜੀ ਚੰਗੀ ਮਾਂ ਹੈ ਉਹ ਆਪਣੀ ਧੀ ਦਾ ਘਰ ਵਸਾਉਂਦੀ ਹੈ, ਹੈਂ। ਜਦੋਂ ਧੀ ਇਦਾਂ ਦੇ ਡਰਾਮੇ ਕਰਦੀ ਆ ਤਾਂ ਮਾਂ ਕਹਿੰਦੀ ਤੇਰੇ ਛਿੱਤਰ ਫੇਰਾਂਗੇ, ਬੰਦੇ ਬਣ ਜਾ, ਨਹੀਂ ਤੈਨੂੰ ਬੁਲਾਉਣਾ ਨਹੀਂ ਹੈ। ਪਤਾ ਪਿਓ ਨੂੰ ਵੀ, ਮੈਂ ਤੁਹਾਨੂੰ ਦੱਸਦਾ ਮੇਰਾ ਸ਼ੇਰ, ਪਿਓ ਨੂੰ ਸਾਰਾ ਪਤਾ ਇਹ ਡਰਾਮੇਬਾਜ਼ੀਆਂ ਹੁੰਦੀਆਂ, ਇਹ ਇਦਾਂ ਹੀ ਕਰਦੇ ਲੋਕ ਇੱਥੇ, ਕਿਉਂਕਿ ਬੰਦਾ ਜਿਹੜਾ ਉਹ ਕਿਤੇ ਨਾ ਕਿਤੇ ਉਹ ਅਣਖੀ ਜਿਹਾ ਹੁੰਦਾ ਤੇ ਉਹਨੂੰ ਸ਼ਰਮ ਆਉਂਦੀ ਆ, ਉਹਨੂੰ ਲੋਕੀ ਵੀ ਤਾਨੇ ਮਿਹਣੇ ਮਾਰਦੇ ਨੇ ਤੇ ਮੁੜ ਕੇ ਉਹ ਇਦਾਂ ਹੀ ਕਹਿ ਦਿੰਦੇ ਜੀ ਤੂੰ ਬਸ ਇਹ ਕਹਿ ਦੀ ਮੈਨੂੰ ਪਤਾ ਹੀ ਕੱਖ ਨਹੀਂ ਹੈ, ਕਿਉਂਕਿ ਉਹ ਝੂਠੇ ਬੰਦੇ ਇਦਾਂ ਹੀ ਹੁੰਦੇ ਨੇ।
ਹਾਂਜੀ ਹਾਂਜੀ ਜੀ।
ਪਤਾ ਉਹਦੇ ਪਿਓ ਨੂੰ ਸਾਰਾ ਹੀ ਆ ਕੀ ਡਰਾਮਾ ਚੱਲਦਾ ਹੈਗਾ। ਇਹ ਲੋਕਾਂ ਨੇ ਖੁਦ ਬਾਈ ਜੀ ਆਪਣੇ ਘਰ ਪੱਟ ਲਿਆ ਬਸ ਬੇਵਕੂਫੀ ਕਰਕੇ, ਪਾਗਲਪਨ ਕਰਕੇ। ਕਈ ਵਾਰੀ ਉੱਨੀ ਇੱਕੀ ਮਾੜੀ ਮੋਟੀ ਘਰ 'ਚ ਹੁੰਦੀ ਹੈ, ਸਿਆਣਾ ਬੰਦਾ ਥੋੜਾ ਆਪਦੀ ਧੀ ਨੂੰ ਕੋਈ ਪੁੱਠੀ ਮੱਤ ਦਿੰਦਾ, ਉਹ ਕਹਿੰਦਾ ਕੋਈ ਨਹੀਂ ਪੁੱਤ ਹੋਇਆ, ਜੇ ਬਾਹਲਾ ਗੱਲ ਹੋਊਗੀ ਤੇ ਕਰਾਂਗੇ। ਬੰਦਾ ਬਾਹਲੀ ਗੱਲ ਹੈ, ਗੇੜਾ ਗੂੜਾ ਕੱਢ ਆਉਂਦਾ, ਘਰੇ ਜਾ ਕੇ ਬਹਿ ਕੇ ਚਾਹ ਚੂਹ ਪੀ ਆਉਂਦਾ, ਇੰਨੇ ਨਾਲ ਹੀ ਗੱਲ ਬਣ ਜਾਂਦੀ ਹੈ।
ਉੱਨੀ ਇੱਕੀ ਤਾਂ ਕੋਈ ਪਹਿਲਾਂ ਹੋਈ ਹੋਈ ਨੀ ਗੀ ਜੀ, ਜਾਂ ਤਾਂ ਪਹਿਲਾਂ ਹੋਈ ਹੋਵੇ ਹਨਾ।
ਹੂੰ
ਇਹਨੇ ਤਾਂ ਮੇਰੇ ਨਾਲ ਇੰਨਾ ਜ਼ਿਆਦਾ ਕੀਤਾ ਕਿ ਬਈ ਤੁਸੀਂ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਮੈਂ ਉਹਨੂੰ ਹਰ ਮਹੀਨੇ ਇੰਡੀਆ ਰਹੀ ਉਹ ਅੱਠ ਨੌ ਮਹੀਨੇ, ਹਰ ਮਹੀਨੇ ਉਹਨੂੰ ਤੀਹ ਹਜ਼ਾਰ ਰੁਪਈਆ ਮੈਂ ਭੇਜਦਾ ਸੀਗਾ, ਚਾਰ ਸੌ ਡਾਲਰ, ਵੀ ਤੂੰ ਆਪਦਾ ਵੀ ਖਰਚਾ ਪਾਣੀ ਚਲਾ ਹਨਾ।
ਹੂੰ ਹੂੰ ਹੂੰ।
ਕਹਿੰਦੀ ਮੇਰਾ ਦਿਲ ਨਹੀਂ ਲੱਗਦਾ ਕਿਉਂਕਿ ਮੈਂ ਇਕੱਲਾ ਹੀ ਆਈ, ਮੇਰੇ ਕੋਈ ਹੋਰ ਭੈਣ ਭਰਾ ਹੈ ਨਹੀਂ, ਮੰਮੀ ਡੈਡੀ ਮੇਰੇ ਆ ਹਨਾ ਉਹਨਾਂ ਕੋਲੇ।
ਹਾਂ ਹਾਂ ਠੀਕ ਹੈ। ਹੂੰ ਹੂੰ
ਤੇ ਪਹਿਲਾਂ ਨਾਲੇ ਅਸੀਂ ਵਿਆਹ ਤੋਂ ਪਹਿਲਾਂ ਗੱਲ ਕੀਤੀ ਸੀ ਵੀ ਕੁੜੀ ਸਾਡੇ ਘਰੇ ਰਹੂਗੀ ਹਨਾ।
ਹੂੰ ਹੂੰ।
ਮੇਰਾ ਦਿਲ ਨਹੀਂ ਲੱਗਦਾ, ਚੱਲ ਮੈਂ ਦਸ ਦਿਨ ਜਾ ਆਉਂਦੀ ਆ, ਮੈਂ ਪੰਦਰਾਂ ਦਿਨ ਜਾਣੀ, ਉੱਥੇ ਹੀ ਰਹਿੰਦੀ ਸੀਗੀ ਆਪਦੇ ਪੇਕੀ ਹੋਈ ਹਨਾ।
ਅੱਛਾ, ਉੱਥੇ ਪਿੰਡ ਹੈ ਰਹੀ ਜਾਂਦੀ। ਹੂੰ
ਹਾਂ, ਤੇ ਮੁੜ ਕੇ ਮੇਰੇ ਡੈਡੀ ਨੇ ਜਦੋਂ ਵਿਚੋਲਣ ਨੂੰ ਫੋਨ ਲਾਇਆ ਵੀ ਐਂ ਕਰਕੇ ਵੀ ਕੁੜੀ ਚਲੀ ਗਈ, ਸਾਨੂੰ ਦੱਸ ਕੇ ਨੀ ਗਈ, ਵਿਚੋਲਣ ਦੇ ਘਰੇ ਗਏ ਤੇ ਹੋਰ ਸੀ ਮੇਰੇ ਡੈਡੀ ਨਾਲ ਤਿੰਨ ਚਾਰ ਬੰਦੇ, ਤੇ ਉਹਨੇ ਉਹਦੀ ਮਾਂ ਨੂੰ ਫੋਨ ਲਾਇਆ, ਕਹਿੰਦੀ ਸਾਡੀ ਕੁੜੀ ਤਾਂ ਸਾਨੂੰ ਵੀ ਨੀ ਦੱਸ ਕੇ ਗਈ।
ਹੂੰ ਹੂੰ ਹੂੰ।
ਡੈਡੀ ਕਹਿੰਦਾ ਮੇਰਾ ਮੁੰਡਾ ਮੈਨੂੰ ਬਿਨਾਂ ਦੱਸੇ ਲੁਧਿਆਣੇ ਚਲਿਆ ਜਾਵੇ, ਦੂਜੇ ਦਿਨ ਵਾਪਸ ਨਾ ਆਵੇ, ਕਹਿੰਦਾ ਮੈਂ ਤਾਂ ਸਾਰਾ ਪੰਜਾਬ ਛਾਣ ਦੂੰ ਵੀ ਕਿੱਥੇ ਗਿਆ, ਕਹਿੰਦਾ ਤੁਹਾਡੀ ਕੁੜੀ ਉਹ ਵੀ ਵਿਆਹੀ ਹੋਈ, ਉਹ ਤੁਹਾਨੂੰ ਦੱਸ ਕੇ ਨੀ ਗਈ, ਤੁਸੀਂ ਚੁੱਪ ਕਰੇ ਬੈਠੇ ਹੋ।
ਹਾਂ, ਆਹ ਵੱਡੀ ਪ੍ਰੋਬਲਮ ਜਦੋਂ ਪ੍ਰੋਟੈਕਟ ਕਰਦੇ ਨੇ, ਗਲਤ ਬੱਚੇ ਦਾ ਸਪੋਰਟ ਕਰਦੇ ਨੇ, ਮੋਹਮਾਂ 'ਚ ਮਰ ਜਾਂਦੇ ਨੇ, ਓਵਰ ਸਮਾਰਟ ਬਣਦੇ ਨੇ। ਅੱਛਾ ਬਾਈ ਜੀ, ਇੱਕ ਫਿਰ ਚੱਕਰ ਕੀ ਹੋਇਆ ਵੀ ਕਿਹੜੀ ਗੱਲ ਤੋਂ ਇੰਡੀਆ ਦੇ ਵਿੱਚ ਹੀ ਰੱਸੇ ਜਿਹਾ ਤੜਾਉਂਦੀ ਸੀ, ਫਿਰ ਇੱਥੇ ਆਉਂਦੀ ਭਰਾ ਕੋਲ ਚੱਲ ਗਈ, ਫਿਰ ਭਰਾ ਨੇ ਮੇਰਾ ਖਿਆਲ ਜਾਂ ਇਹਨਾਂ ਨੇ ਪਲਾਨਿੰਗ ਕੀਤੀ ਹੋਣੀ ਵੀ ਤੂੰ ਉੱਥੇ ਵਾਪਸ ਜਾ ਤੇ ਆਪਾਂ ਇਹਨਾਂ ਕੋਲ ਪੈਸੇ ਪੂਸੇ ਲੈਨੇ ਆ, ਕੋਈ ਜਿਹੜੀ ਜ਼ਮੀਨ ਵੇਚ ਦਊਗਾ, ਵੀ ਇਦਾਂ ਦੀ ਕੋਈ ਪਲਾਨਿੰਗ ਕਰਕੇ ਫਿਰ ਤੋਰਤੀ ਹੋਣੀ ਭਰਾ ਨੇ, ਨਾਲ ਹੀ ਰਲਿਆ ਹੋਣਾ ਭਰਾ ਮੈਨੂੰ ਲੱਗਦਾ ਫਿਰ ਨਾ।
ਉਹ ਤਾਂ ਹੀ ਰਲਿਆ, ਉਹ ਤਾਂ ਬੋਲਦਾ ਹੀ ਨਹੀਂ ਕੁਛ। ਉਹਦੀ ਉਹਦਾ ਜਿਵੇਂ ਨਾ ਕਹਿੰਦਾ ਬੁੜੀ ਆਈ ਉਹਨਾਂ ਦੇ, ਮੈਂ ਤਾਂ ਉਹਨਾਂ ਨੂੰ ਕਹਿੰਦਾ ਉਹਨਾਂ ਨਾਲ ਬੁੜੀਆਂ ਮੂਹਰੇ ਆਉਂਦੀਆਂ ਗੱਲ ਕਰਨ ਨੂੰ, ਮੈਂ ਕਿਹਾ ਬੰਦੇ ਹੈ ਨਹੀਂ ਤੁਹਾਡੇ, ਬੰਦੇ ਗੱਲ ਕਰਨ।
ਹਾਂ, ਵੀ ਬੰਦੇ ਗੱਲ ਸਿਆਣੇ ਕਰਨ। ਅੱਛਾ, ਬੀਬੀਆਂ ਹੀ ਆਉਂਦੀਆਂ ਮੂਹਰੇ ਹੈਂ।
ਹਾਂ, ਮੇਰੀ ਸੱਸ ਆ ਜਾਂਦੀ ਆ, ਸਾਲੀ ਆ ਜਾਂਦੀ ਆ, ਸਾਲੇ ਹਾਰ ਆ ਜਾਂਦੀ ਆ, ਬੰਦਾ ਤਾਂ ਕੋਈ ਗੱਲ ਨਹੀਂ ਕਰਦਾ ਗਾ ਜੀ, ਦੱਸ ਕੀ ਕਰੇ।
ਹੂੰ, ਬਸ ਇੱਥੇ ਇੱਥੇ ਫੇਰ ਹੂੰ
ਤੇ ਮੈਂ ਤਾਂ ਮੇਰੇ ਹੁਣ ਸਾਲੀ ਦਾ ਰਿਲੇਸ਼ਨ ਆ, ਮੈਨੂੰ ਪਤਾ ਵਾ ਹਨਾ, ਮੈਂ ਸਾਡੂ ਨੂੰ ਫੋਨ ਲਾ ਕੇ ਵੀ ਦੱਸਣ ਲੱਗ ਜਾਂਦਾ ਹੁੰਦਾ ਵੀ ਆਏ ਆਏ ਹਨਾ।
ਹੂੰ ਅੱਛਾ।
ਉਹ ਤਾਂ ਮਿੰਨਤਾਂ ਹੀ ਕਰਨ ਲੱਗ ਜਾਂਦਾ ਮੇਰੀਆਂ, ਇੰਨਾ ਥੱਲੇ ਲੱਗਿਆ ਹੋਇਆ ਵਾ। ਉਹ ਮੈਂ ਕਿਹਾ ਭਰਾਵਾ ਫਿਰ ਮੇਰੇ ਵਾਲੀ ਤਾਂ ਮੈਂ ਕਿਹਾ ਤਾਂ ਭੱਜੀ ਆ ਵੀ ਇਹ ਸਵਾਦ ਇਹ ਵੀ ਤਰ੍ਹਾਂ ਤਰ੍ਹਾਂ ਦੇ ਭਾਲਦੀ ਸੀਗੀ। ਮੈਂ ਕਿਹਾ ਵੀ ਇਹਨੂੰ ਮਿਲਣੇ ਨਹੀਂ ਸੀਗੇ, ਤੇਰੇ ਵਾਲੀ ਤਾਂ ਹੁਣ ਤੂੰ ਦਵਾਈ ਜਾਂਦਾ।
ਹੂੰ, ਗੱਲ ਸਹੀ ਹੈ ਵੀ ਮੈਂ ਅਣਖੀ ਸੀਗਾ, ਮੈਂ ਤਾਂ ਕੱਢਤੀ ਹੈ ਵੀ ਤੂੰ ਹੁਣ ਏਦਾਂ ਲਈ ਫਿਰਦਾ, ਠੀਕ ਹੈ।
ਹਾਂ
ਤੇ ਪਰ ਉਦਾਂ ਹੁਣ ਤੁਸੀਂ
ਪਰ ਆਏ ਆਈ ਆਪਣਾ ਹੁਣ ਉਹ ਛੱਡਿਆ ਨੀਗਾ, ਉਹਨਾਂ ਦੀ ਜਿਹੜੀ ਜ਼ਮੀਨ ਸੀਗੀ, ਘਰ ਸੀਗਾ, ਉੱਥੇ ਆਪਣਾ ਝੰਡਾ ਗੱਡਿਆ ਹੋਇਆ। ਮੈਂ ਕਿਹਾ ਆ ਜਾਓ ਜਿਹੜਾ ਆਉਂਦਾ ਵਾ, ਬੰਦਾ ਹੋਊਗਾ ਤਾਂ ਕੋਈ ਆ ਜਾਵੇ, ਬੰਦਾ ਹੈ ਹੀ ਨਹੀਂ।
ਅੱਛਾ ਉੱਥੇ
ਪੰਚਾਇਤ ਸਾਰੀ ਉਹਨਾਂ ਦੀ ਮੇਰੇ ਇਹ ਦੂਜਾ ਆਪਣਾ ਹੱਕ 'ਚ ਆ, ਸਾਰੇ ਰਿਸ਼ਤੇਦਾਰ ਮੇਰੇ ਹੱਕ 'ਚ। ਉਹਦੇ ਚਾ ਉਹਦਾ ਚਾਚਾ ਪੂਰਾ ਅਣਖੀ ਆ ਜੀ ਬੰਦਾ।
ਅੱਛਾ, ਉਹ ਖੜਦਾ ਹੈ।
ਹਾਂ ਹਾਂ ਖੜਦਾ।
ਹੂੰ ਹੂੰ
ਉਹ ਕਹਿੰਦਾ ਵੀ ਜਦੋਂ ਮੁੰਡਿਆਂ ਦੀ ਕੋਈ ਗਲਤੀ, ਤੇ ਮੈਂ ਕਿਹਾ ਮੈਂ ਸਰਪੰਚ ਨੂੰ ਫੋਨ ਲਾਇਆ, ਮੈਂ ਕਿਹਾ ਮੇਰੀ ਨਿੱਕੀ ਦੀ ਵੀ ਗਲਤੀ ਤੁਸੀਂ ਕੱਢ ਦੋ ਨਾ, ਮੈਂ ਤੁਹਾਡੇ ਪਿੰਡ ਨੰਗੇ ਪੈਰੀ ਆਉਂਗਾ, ਸਾਰਾ ਪਿੰਡ ਮੇਰੇ ਸਿਰ 'ਚ ਜੁੱਤੀਆਂ ਮਾਰਿਓ।
ਹੂੰ ਹੂੰ ਵਾਹ। ਹੂੰ।
ਹਾਂ ਵੀ ਕੱਢੋ ਮੇਰੀ। ਸਰਪੰਚ ਕਹਿੰਦਾ ਵੀ ਸਾਡੀ ਪਿੰਡ ਦੀ ਬੇਇੱਜ਼ਤੀ ਹੋ ਗਈ, ਮੁੜ ਕੇ ਹੀ ਮੇਰੇ ਤੇ ਕਲੇਮ ਕਰਤਾ ਵੀ ਵਿਆਹ ਦਾ ਖਰਚਾ ਤੇ ਸਾਡੇ ਆਪਾਂ ਨੂੰ ਵਿਆਹ ਤੇ ਸ਼ਗਨ ਨਹੀਂ ਪਾਉਂਦੇ ਹੁੰਦੇ ਜੀ।
ਹਾਂ ਹਾਂ ਹਾਂ। ਹੂੰ ਹੂੰ
ਕਹਿੰਦੇ ਸ਼ਗਨ ਲੈ ਕੇ ਭੇਜਤਾ ਵੀ ਚਾਚੇ ਨੇ ਇੰਨਾ ਪਾਇਆ, ਮਾਮੇ ਨੇ ਇੰਨਾ ਪਾਇਆ। ਹੁਣ ਮੈਂ ਮਾਮੇ ਦੇ ਮੁੰਡੇ ਨੂੰ ਫੋਨ ਲਾਇਆ, ਮੈਂ ਕਿਹਾ ਵੀਰੇ ਮੈਨੂੰ ਕਿੰਨਾ ਸ਼ਗਨ ਪਾਇਆ ਸੀ, ਮੈਂ ਮੋੜਨਾ ਵੀ ਮੇਰੇ ਸਹੁਰੇ ਮੰਗ ਰਹੇ ਆ।
ਹੂੰ ਹੂੰ ਹੂੰ
ਗੁਰਦੁਆਰੇ ਜਿਹੜਾ ਹੀ ਆਪਾਂ ਮੱਥਾ ਟੇਕਦੇ ਆ, ਉਹਦੇ ਵੀ ਪੈਸੇ ਮੇਰੇ ਤੇ ਕਲੇਮ ਕਰੀ ਫਿਰਦੇ ਵੀ ਪੰਜਾਹ ਰੁਪਈਏ ਅਸੀਂ ਗੁਰਦੁਆਰੇ ਮੱਥਾ ਟੇਕਿਆ ਸੀਗਾ, ਪੈਂਤੀ ਸੌ ਰੁਪਈਆ ਨੰਦਾਂ ਦਾ ਆਨੰਦ ਕੀਤੇ ਆ ਜਿੱਥੇ ਉੱਥੇ ਦਿੱਤੇ ਸੀਗੇ ਹਨਾ।
ਹੂੰ। ਹਾਂ ਹਾਂ, ਦੇਖੋ। ਅੱਛਾ, ਤੇ ਕੀ ਕੀ- ਪਿੰਡ ਇੱਕ ਵਾਰੀ ਦੱਸੋ ਕਿਹੜਾ ਸੀਗਾ ਇਹਨਾਂ ਦਾ, ਕਿਹੜਾ ਏਰੀਆ ਪੈਂਦਾ ਉਹ, ਕਿਹੜੇ ਜ਼ਿਲ੍ਹਾ?
ਹਾਂ ਇਹ ਜ਼ਿਲ੍ਹਾ ਲੁਧਿਆਣਾ ਜੀ, ਪਿੰਡ ਲੀਲਾ ਮੇਘ ਸਿੰਘ ਵਾਲਾ ਜੀ।
ਲੀਲਾ ਮੇ ਉੱਥੋਂ ਦੀ ਇਹ ਲੜਕੀ ਸੀਗੀ ਨਾ। ਤੇ ਇਹਦੇ ਚਾਚੇ ਦਾ- ਪਿਓ ਦਾ ਨਾਮ ਕੀ ਆ ਉੱਥੇ?
ਹਾਂਜੀ, ਉਹ ਪਿਓ ਦਾ ਨਾਮ ਬਲਜੀਤ ਸਿੰਘ ਆ ਜੀ, ਚਾਚੇ ਦਾ ਨਾਮ ਗੁਰਜੀਤ ਸਿੰਘ ਆ, ਉਹ ਸੈਕਟਰੀ ਆ ਜੀ, ਉਹ ਬੰਦਾ ਅਣਖੀ ਆ ਜੀ।
ਅੱਛਾ, ਚਾਚਾ ਠੀਕ ਹੈ।
ਪਿਓ ਤਾਂ ਹਾਂਜੀ, ਇੱਕ ਬੰਦਾ ਵੀ ਇਹਨਾਂ ਦੇ ਨਾਲ ਨਹੀਂ ਜੀ ਪਿੰਡ ਤੋਂ ਤੋਰਿਆ ਜੀ, ਜਿਹਨੂੰ ਪਾਵਰ ਆਫ ਅਟਾਰਨੀ ਭੇਜਣਾ।
ਹੂੰ। ਹੁਣ ਤੁਸੀਂ ਇਹ ਚੀਜ਼ ਦੇਖੋ ਵੀ ਜੇ ਆਪਾਂ ਸਾਰਾ ਵੇਖਿਆ ਜਾਵੇ ਵੀ ਬੀਬੀਆਂ ਮੋਹਰੇ ਕੀਤੀਆਂ ਨੇ ਤੇ ਕੀ ਇਹ ਟੱਬਰ, ਕੀ ਇਹ ਗਾਂਹ ਤਰੱਕੀ ਕਰ ਲੈਣਗੇ, ਕੀ ਇਹ ਗਾਂਹ ਅਹ, ਵੀ ਜੇ ਕੀ ਗਾਂਹ ਨੂੰ ਕੋਈ ਚੰਗਾ ਫਿਊਚਰ ਲੱਭ ਲੈਣ। ਹੁਣ ਇਹ ਕੁੜੀ ਦਾ ਵਿਆਹ ਹੋਇਆ ਜਾਂ ਹਲੇ ਸਿੰਗਲ ਹੀ ਆ ਇੱਥੇ?
ਨਹੀਂ ਨਹੀਂ ਹਜੇ ਤੱਕ ਕਿੱਥੇ ਹੋਇਆ ਜੀ, ਮੈਂ ਡਿਵੋਰਸ ਵੀ ਰੋਕਤਾ ਜੀ।
ਅੱਛਾ ਠੀਕ ਹੈ, ਉਹ ਵੀ ਰੁਕਿਆ ਹੋਇਆ ਹੈ।
ਹਾਂ ਮੈਂ ਕਿਹਾ ਵੀ ਮੈਂ ਤਾਂ ਭਿੜੂੰਗਾ ਜਿੰਨਾ ਟਾਈਮ ਸਾਹ ਚੱਲਦੇ ਆ, ਮੇਰੀ ਗਲਤੀ ਕੀ?
ਤੇ ਹੈਗੀ ਬਰੈਂਪਟਨ ਚ ਹੀ ਆ?
ਨਹੀਂ ਨਹੀਂ ਇਹ ਐਬਸਫੋਰਡ ਰਹਿੰਦੀ ਆ ਜੀ।
ਬਰੈਂਪਟਨ ਚ ਹੀ ਆ? ਹਾਂਜੀ। ਅੱਛਾ, ਬੀ ਸੀ ਤੋਂ ਹੈਗੀ ਆ, ਠੀਕ ਹੈ।
ਹਾਂਜੀ, ਮੈਂ ਟਰੱਕ ਚਲਾਉਣਾ ਜੀ, ਜਿੱਥੇ ਮੈਂ ਨਾ ਲੋਡ ਲੈ ਕੇ ਜਾਂਦਾ ਹੁੰਦਾ ਹਨਾ ਜੀ, ਉਹ ਐਮਾਜ਼ੋਨ ਦੀ ਸਾਈਟ ਹੀ ਆ।
ਹੂੰ। ਹਾਂ ਹਾਂ। ਓਕੇ।
ਤੇ ਹਾਂਜੀ ਉਹ ਹੁਣ ਪਹਿਲਾਂ ਆਪਣੇ ਲੈਂਗਲੀ ਸੀਗੀ, ਹੁਣ ਉਹ ਡੈਲਟਾ ਮੂਵ ਹੋ ਗਈ ਆ।
ਹੂੰ ਹੂੰ।
ਉੱਥੇ ਇਹ ਕੰਮ ਕਰਦੀ ਆ, ਮੈਨੂੰ ਦੇਖ ਕੇ ਲੁਕ ਜਾਂਦੀ ਆ।
<laughs> ਝੂਠੀ ਹੋ ਗਈ ਹੈ ਕਿ ਨਹੀਂ? <laughs> ਚਲੋ ਕੋਈ ਨਹੀਂ, ਪਰ ਉਦਾਂ ਤੁਸੀਂ ਥੋੜਾ ਜਿਹਾ ਜਿਹੜਾ ਆਪਣਾ ਪੈਸਾ ਤੁਹਾਡਾ ਲੱਗਾ ਨਾ ਉਹ ਕਢਾ ਲਈਦਾ ਹੁੰਦਾ ਤਰੀਕੇ ਦੇ ਨਾਲ।
ਹਾਂਜੀ ਹਾਂਜੀ ਜੀ, ਉਹ ਤਾਂ ਹੁਣ ਆਪਣਾ ਉਹਨਾਂ ਦੀ ਜ਼ਮੀਨ ਹੈਗੀ ਆ ਜੀ ਤੇ ਘਰ ਹੈਗਾ ਵਾ, ਉਹ ਤਾਂ ਹੁਣ ਜੇ ਬੰਦੇ ਹੋਣਗੇ ਤਾਂ ਮੂਹਰੇ ਗੱਲ ਕਰ ਲੈਣਗੇ।
ਤੁਹਾਡੀ ਹੂੰ ਹੂੰ।
ਬੁੜੀਆਂ ਹੁਣ ਤੁਹਾਨੂੰ ਪਤਾ ਹੀ, ਬੁੜੀਆਂ ਤਾਂ ਸਾਡੇ ਨਾਲ ਲੜ ਸਕਦੀਆਂ ਵਾ, ਪੰਚਾਇਤ ਨਾਲ ਥੋੜੀ ਲੜ ਲੈਣਗੀਆਂ ਜੀ, ਜਿਹੜੇ ਸਿਆਣੇ ਬੰਦੇ ਹੋਣਗੇ।
ਹੂੰ।
ਇਹਨਾਂ ਦੀ ਚੱਲਦੀ ਚੁਲਦੀ ਨਹੀਂ ਹੁੰਦੀ ਜੀ, ਹੁਣ ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਮੈਂ ਉਹ ਤਾਂ ਇਹ ਪਤਾ ਕੀ ਘਰ ਇਹ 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 ਮੂਰਖਤਾ ਹੁੰਦੀ ਹੈ ਇੱਕ ਨਾ, ਡੀਲਿੰਗ ਹੀ ਨਹੀਂ ਪਤਾ ਹੈਗਾ, ਬ੍ਰੇਨ ਹੀ ਦਸ ਕੁ ਪਰਸੈਂਟ ਵਰਤਣਾ, ਨੱਬੇ ਪਰਸੈਂਟ ਵਰਤਣਾ ਹੀ ਨਹੀਂ ਹੈ। ਦੇਖੋ, ਇਹ ਮਸਲੇ ਹੁੰਦੇ ਨੇ ਬੜੇ ਠੰਡੇ ਤਰੀਕੇ ਨਾਲ ਚੱਲਣ ਵਾਲੇ, ਬੜੇ ਤ- ਤਰੀਕੇ ਨਾਲ ਚੱਲਦੇ ਨੇ। ਉਹ ਜਿਹੜਾ ਬੰਦਾ ਮੈਨੂੰ ਲੱਗਦਾ ਉਹਦੀ ਕੋਈ ਸੁਣਦਾ ਹੀ ਨਹੀਂ ਹੋਣਾ, ਉਹ ਬ- ਜਿਹੜਾ ਤੇਰਾ ਹੂੰ।
ਉਹਦਾ ਹੀ ਮੈਨੂੰ ਉਹਦੇ ਮਾਮੇ ਦੇ ਮੁੰਡੇ ਨੇ ਦੱਸਿਆ, ਉਹ ਇਹਨਾਂ ਦੇ ਪਿੰਡ ਹੀ ਰਿਹਾ ਵਾ ਹਨਾ, ਕਿਉਂਕਿ ਉਹ ਕਹਿੰਦਾ ਫੁੱਫੜ ਤਾਂ ਦਿਨ ਰਾਤ ਦਾਰੂ ਹੀ ਪੀਂਦਾ ਸੀ ਪਹਿਲਾਂ ਵੀ, ਕਹਿੰਦਾ ਫਿਰ ਉਹਨੂੰ ਕਹਿੰਦੇ ਸੀ ਪਾਗਲ ਆ, ਕਹਿੰਦਾ ਹੋਰ ਸ਼ੁਰੂ ਕਰ ਦਿੰਦਾ ਸੀਗਾ ਵੀ ਮੈਂ ਪਾਗਲਾਂ ਦਾ ਪਾਗਲ ਆ।
ਹੂੰ ਹੂੰ। ਹਾਂ ਹਾਂ। ਆ ਫਿਰ ਜ- ਜਦੋਂ ਇਹ ਦੇਖੋ, ਮੈਂ ਦੱਸਦਾ, ਕਈ ਵਾਰੀ ਬੰਦੇ ਦੇ ਵੱਸ ਦੀ ਗੱਲ ਨਹੀਂ ਚੱਲਦੀ ਬਾਈ ਜੀ। ਉਹ ਫਿਰ ਵਿਚਾਰੇ ਦਾਰੂ ਦੂਰੂ ਪੀ ਕੇ ਆਪਣਾ ਸਮਾਂ ਜਾਂ ਜ਼ਿੰਦਗੀ ਕੱਢਦੇ ਨੇ, ਉਹਨਾਂ ਦੀ ਕੋਈ ਸੁਣਦਾ ਨਹੀਂ ਹੈ, ਨਾ ਕੋਈ ਉਹਨਾਂ ਦੀ ਮੰਨਦਾ, ਹੁੰਦੇ ਉਹ ਸੱਚੇ ਹੀ ਹੈ। ਸੋ ਪਰ ਕੀ ਕਰੋਗੇ ਜਿੱਥੇ ਵੀ ਇੱਦਾਂ ਪਾਗਲ ਬੀਬੀਆਂ ਜਿਹੜੀਆਂ ਇੱਦਾਂ ਰੌਲਾ ਪਾ ਲੈਂਦੀਆਂ ਨੇ। ਆ ਹੁਣ ਤੁਸੀਂ ਦੇਖੋ ਕੀ ਘਰ ਹੈ, ਕੀ ਕੀ ਅਕਲ ਦਾ ਕੰਮ ਹੈ। ਕੁੜੀ ਦਾ ਘਰ ਪੱਟ ਲਿਆ, ਮੁੰਡਾ ਇੰਨਾ ਚੰਗਾ ਚ- ਟਰੱਕ ਇੱਥੇ ਚਲਾਉਂਦਾ, ਤੂੰ ਬੰਦਿਆਂ ਵਾਂਗੂ ਉੱਥੋਂ ਆਈ, ਇੱਥੇ ਆਣ ਕੇ ਰਹਿ, ਉੱਦਾਂ ਦਾ ਭਰਾ ਹੋਵੇਗਾ। ਫਿਰ ਪਿਓ ਕਹਿੰਦਾ ਮੈਨੂੰ ਪਤਾ ਹੀ ਨਹੀਂ ਹੈ। ਫਿਰ ਬੀਬੀਆਂ ਮੂਹਰੇ ਗੱਲਾਂ ਕਰੀ ਜਾਂਦੀਆਂ ਨੇ ਹਨਾ, ਵੀ ਤੁਸੀਂ ਆਪਣਾ ਰਹੋ ਵਧੀਆ, ਆਪਣਾ ਟਾਈਮ ਕੱਢੋ, ਸਾਰਾ ਕੁਛ ਹੈ ਨਾ।
ਰੱਖਿਆ ਹੋਇਆ ਹਨਾ ਜੀ ਪਾਲ ਸੰਧੂ, ਮੇਰੀ ਸੱਸ ਦਾ ਇੱਕ ਆਸ਼ਕ ਰੱਖਿਆ ਹੋਇਆ ਪਾਲ ਸੰਧੂ।
ਹਾਂਜੀ। ਜੀ ਚਲੋ ਆਪਾਂ ਉਹ ਤਾਂ ਕਰਦੇ ਹਨਾ ਉਹ।
ਤੇ ਹਾਂ ਹਾਂਜੀ, ਉਹ ਵੀ ਉਹਨੂੰ ਵੀ ਇੱਥੇ ਹੀ ਸੱਦ ਲੈਂਦੇ ਆ ਜੀ ਕਨੇਡਾ 'ਚ ਹੀ ਬੈਸਟ ਵੀਜ਼ੇ ਤੇ।
ਅੱਛਾ, ਹਾਂ ਹਾਂ।
ਹਾਂ, ਤੇ ਉਹ ਜਾਣ ਗਿਆ ਦੋ ਵਾਰੀ, ਜਦੋਂ ਉਹਦੀ ਬੇਇੱਜ਼ਤੀ ਹੋਈ ਉਹ ਮੁੜਿਆ ਆ, ਪਿੰਡ ਦਾ ਹੀ ਆ ਪਾਲ ਸੰਧੂ ਉਹਦਾ ਨਾਂ।
ਹੂੰ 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 ਹੂੰ, ਠੀਕ।
ਉਹਦੇ ਮੁੰਡੇ ਨੂੰ ਮੈਂ ਫੋਨ ਲਾ ਲੈਣਾ, ਉਹਦੇ ਭਤੀਜਿਆਂ ਨੂੰ ਵੀ ਲਾ ਲੈਣਾ ਹੁਣ, ਉਹਦੇ ਭਤੀਜੇ ਉਹਨੂੰ ਕਹਿੰਦੇ ਆ ਵੀ ਚਾਚਾ ਦੂਜਾ ਆਪਣਾ ਹਾਂ ਇਸ਼ਕ 'ਚ ਕੋਟੀ ਪੈਂਦੀ ਆ, ਤੂੰ ਬੁੱਢੇ ਵਾੜੇ ਦਾੜੀ 'ਚ ਫੁੱਲ ਪਵਾਈ ਜਾਂਦਾ।
ਹੂੰ। <laughs> ਚਲੋ ਹਾਂ, ਉਹ ਤਾਂ ਕਹਿ ਚੱਲ ਮੇਰਾ ਸ਼ੀਰ, thank you. ਪਰ ਆਪਣੇ ਪੈਸੇ ਪੂਸੇ ਜਿਹੜੇ ਆ ਨਾ, ਜਿਹੜੇ ਪੂਰਾ ਕੱਲਾ ਕੱਲਾ ਪੈਸਾ ਸੋਨਾ ਆਪਣਾ ਲਓ ਇਹਨਾਂ ਤੋਂ।
ਕੋਈ ਨੀ ਕੋਈ ਨੀ ਜੀ।
ਇਹ ਆ ਕੰਮ ਹੀ ਕਰਦੇ ਨੇ।
ਹਾਂਜੀ ਹਾਂਜੀ ਜੀ।
ਹੁਣ ਦੇਖੋ, ਜ਼ਮੀਨ ਵੇਚਣ ਤੱਕ ਆਉਂਦੀ ਤੁਰ ਪਈ ਜੀ, ਜ਼ਮੀਨ ਵੇਚ ਲਈ ਆ, ਲੈ ਦੱਸ। ਇਹ ਆਈ ਪਲਾਨਿੰਗ ਨਾ, ਇਹਨੇ ਨਾ ਆਉਣਾ ਨਹੀਂ ਸੀ ਤੇਰੇ, ਮੈਂ ਦੱਸਦਾ ਹੋਇਆ।
ਹਾਂਜੀ
ਇਹ ਜਦੋਂ ਉੱਥੋਂ ਇੰਡੀਆ ਦੇ ਵਿੱਚੋਂ ਹੀ ਇਹਦੀ ਕੋਈ ਪਲਾਨਿੰਗ ਸੀ ਇਹਨਾਂ ਦੀ, ਇਹਨੇ ਇੱਥੇ ਵੀ ਕੈਨੇਡਾ ਵਿੱਚ ਵੀ ਆਉਣਾ ਨਹੀਂ ਸੀ। ਇਹ ਆਪਦੇ ਭਰਾ ਤੋਂ ਚਲ ਗਈ। ਉਦੋਂ ਬਾਅਦ ਇਹਨਾਂ ਨੇ ਭਰਾ ਕੋਲੇ ਗਏ ਨੇ, ਪਲਾਨਿੰਗ ਬਣਾਈ ਇਹਨਾਂ ਨੇ ਵੀ ਆਪਾਂ ਦੇਖੀਏ ਵੀ ਇਹਨਾਂ ਕੋਲ ਹੋਰ ਪੈਸਾ ਪੂਸਾ ਖੋਹ ਲਈਏ ਕਿਸੇ ਤਰੀਕੇ ਨਾਲ, ਜਿੱਥੇ ਤੱਕ ਮੇਰਾ ਆਈਡੀਆ।
ਹਾਂਜੀ ਹਾਂਜੀ ਜੀ।
ਇਹਨਾਂ ਨੇ ਪਹਿਲੋਂ ਦੇਖਿਆ ਵੀ ਇੰਨਾ ਚਲੋ ਬੰਦਾ ਕੈਨੇਡਾ 'ਚ ਵੈਲ ਆਫ ਨਹੀਂ ਹੁੰਦਾ, ਇੰਨੇ ਪੈਸੇ ਨਹੀਂ ਹੁੰਦੇ। ਇਹਨਾਂ ਨੇ ਕਿਹਾ ਇੰਡੀਆ ਦੀ ਜ਼ਮੀਨ ਜਿਹੜੀ ਉਹ ਇਹਨਾਂ ਕੋਲ ਲਓ, ਉਹ ਵੇਚੋ, ਵੀ ਖਰੇ ਕਮਲਾ ਮਗਰ ਲੱਗ ਹੀ ਜਾਵੇਗਾ, ਰੌਲਾ ਪਾ ਲਵੇਗਾ ਘਰਦਿਆਂ ਤੱਕ, ਆਪਣੀ ਵੇਚੋ।
ਹਾਂਜੀ
ਹੁਣ ਮਾਂ ਬਾਪ ਆਪਣੇ ਬੱਚਿਆਂ ਦੀ ਮੰਨਦੇ ਹੀ ਆ ਵੀ ਮੈਨੂੰ ਪੈਸੇ ਦੀ ਲੋੜ ਹੈ, ਆਪਣੀ ਜ਼ਮੀਨ ਉੱਥੇ ਵੇਚ ਦਿਓ। ਪਰ ਤੁਸੀਂ ਇੱਕ ਸਿਆਣੇ ਨਿਕਲੇ, ਤੁਸੀਂ ਆਪਣੇ ਮਾਂ ਬਾਪ ਦੀ ਰਿਸਪੈਕਟ ਕੀਤੀ, ਤੁਸੀਂ ਜ਼ਮੀਨ ਨਹੀਂ ਵੇਚੀ। ਫੇਰ ਜਦੋਂ ਦੇਖਿਆ ਵੀ ਇਹ ਬੰਦਾ ਡਿੱਕੇ ਨਹੀਂ ਆਉਂਦਾ, ਫੇਰ ਇਹਨੇ ਕਿਹਾ ਵੀ ਇੱਦਾਂ ਚਾਰ ਚੂਜ ਲਵਾ ਕੇ ਵਿੱਚੋਂ ਨਿਕਲ ਜਾਓ। ਆਹ ਕੁਛ ਹੋਇਆ, ਇੱਦਾਂ ਇੱਦਾਂ ਹੋਈ ਹੈ।
ਹਾਂਜੀ ਹਾਂਜੀ।
ਤੇ ਹੁਣ ਵੀ ਇਹਦਾ ਕੋਈ ਪਿਛੋਕੜ ਹੋਣਾ, ਕੋਈ ਇੱਦਾਂ ਦਾ ਚੱਕਰ ਹੀ ਨਿਕਲਣਾ ਮੇਰਾ ਵੀਰ।
ਹਾਂ, ਮੇਰੀ ਨਾ ਸੱਸ ਕਹਿੰਦੀ ਮੇਰੇ ਡੈਡੀ ਨੂੰ ਵੀ ਭਾਜੀ ਤੁਸੀਂ ਜ਼ਮੀਨ ਵੇਚ ਦਿਓ, ਤੁਸੀਂ ਰੱਖ ਕੇ ਵੀ ਕਰਨੀ, ਇਕੱਲਾ ਮੁੰਡਾ ਉਹ ਕਨੇਡਾ 'ਚ ਸੈੱਟ ਆ, ਪੀ ਆਰ ਆ, ਟਰੱਕ ਉਹਦੇ ਕੋਲੇ ਆਪਦਾ ਵਾ ਹਨਾ।
ਹੂੰ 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 ਹੂੰ।
ਤੇ ਡੈਡੀ ਮੇਰਾ ਕਹਿੰਦਾ ਮੁੰਡੇ ਨੇ ਤਾਂ ਮੇਰੇ ਨੇ ਕਿਹਾ ਨੀ ਵੀ ਪੈਲੀ ਵੇਚ, ਉਹਨੇ ਤਾਂ ਅੱਠ ਸਾਲ ਲਾਤੇ ਉੱਥੇ ਹਨਾ, ਪੀ ਆਰ ਹੋਇਆ ਕੱਚਾ ਸੀਗਾ ਤੇ ਉਦੋਂ ਨੀ ਕਿਹਾ ਹੈਗਾ ਵੀ ਹੁਣ ਉਹਨੇ ਆਪ ਦਾ ਟਰੱਕ ਲੈ ਲਿਆ, ਹੁਣ ਉਹਨੇ ਮੈਨੂੰ ਕਿਉਂ ਕਹਿਣਾ ਵੀ ਜ਼ਮੀਨ ਵੇਚ ਹਨਾ।
ਹਾਂ। ਨਾਲੇ ਪਹਿਲੀ ਗੱਲ ਤੁਸੀਂ ਇਹ ਦੇਖੋ ਵੀ ਇੱਕ ਕੁੜਮਣੀ ਆਪਣੇ ਕੁੜਮ ਨੂੰ ਮ- ਮੱਤ ਦਿੰਦੀ ਵੀ ਆਪਣੀ ਜ਼ਮੀਨ ਵੇਚਦੇ ਹੈਂ।
ਹਾਂਜੀ।
ਆ ਕੀ?
ਮੁੜ ਕੇ ਮੇਰਾ ਸਹੁਰਾ ਕਹਿੰਦਾ ਵੀ ਦੂਜਾ ਆਪਣਾ ਆਹ ਵੀ ਇਹਦਾ ਪਿਓ ਦਾ ਕਹਿੰਦਾ ਮੈਂ ਮੁੰਡੇ ਨੂੰ ਬੇਦਖਲ ਕਰ ਦਊ। ਕਹਿੰਦਾ ਜਦੋਂ ਮੁੰਡੇ ਨੂੰ ਕਹਿੰਦਾ ਮੈਂ ਐਂ ਕਿਹਾ ਸੀਗਾ ਵੀ ਮੈਂ ਦੂਜਾ ਆਪਣਾ ਕਹਿੰਦੀ ਜੇ ਤੁਹਾਡਾ ਮੁੰਡਾ ਕਹਿੰਦਾ ਜ਼ਮੀਨ ਵੇਚ ਦਿਓ, ਕਹਿੰਦਾ ਮੁੰਡਾ ਬੇਦਖਲ ਕਰ ਦੂ, ਜ਼ਮੀਨ ਨਹੀਂ ਵੇਚਦਾ ਹੈਗਾ, ਵੀ ਉਹਨੇ ਬਣਾਈ ਆ, ਬਣਾਈ ਤਾਂ ਅਸੀਂ ਆ।
ਹਾਂ ਬਿਲਕੁਲ।
ਤੇ ਹਾਂ ਮੇਰਾ ਸਹੁਰਾ ਕਹਿੰਦਾ ਤੂੰ ਤਾਂ ਕਹਿੰਦਾ ਮੁੰਡਾ ਬੇਦਖਲ ਕਰ, ਕਹਿੰਦਾ ਜਦੋਂ ਤੁਹਾਡੀ ਕੁੜੀ ਕਹਿ ਦਿੰਦੀ ਆ ਵੀ ਜ਼ਮੀਨ ਵੇਚਦੇ, ਕਹਿੰਦਾ ਜ਼ਮੀਨ ਥੋੜ੍ਹੀ ਵੇਚਦੇ।
ਹੂੰ
ਕਹਿੰਦਾ ਫੇਰ ਕੀ ਆ ਜੀ, ਤੁਸੀਂ ਤਾਂ ਬਜ਼ੁਰਗ ਆ, ਤੁਸੀਂ ਰੱਖ ਕੇ ਵੀ ਕੀ ਕਰਨੀ, ਲੋਕ ਨੱਪ ਲੈਣਗੇ। ਉਹ ਕਹਿੰਦਾ ਨੱਪ ਲੈਣ, ਪਰ ਵੀ ਜਿਹੜੀ ਅਸੀਂ ਬਣਾਈ ਉਹ ਨਹੀਂ ਅਸੀਂ ਵੇਚਣੀ ਗੀ।
ਹੂੰ। ਨਹੀਂ, ਇਦਾਂ ਕੋਈ ਨੱਪ ਹੁੰਦੀ ਆ? ਐਡੀ ਛੇਤੀ ਨਹੀਂ ਨੱਪ ਹੁੰਦੀ ਮੇਰਾ ਵੀਰ, ਇਦਾਂ ਨਹੀਂ ਨੱਪ ਹੁੰਦੀਆਂ।
ਹਾਂਜੀ।
ਅਹ ਬਾ- ਬਾਅਦ ਚ ਬਜ਼ੁਰਗ ਪੱਕਾ ਪੈਂਚਰ ਲਾ ਕੇ ਜਾਂਦੇ, ਨਾ ਕਰਾਉਂਦੇ ਨੇ ਬੱਚਿਆਂ ਦੇ। ਆ ਸਾਡੀ ਜ਼ਮੀਨ ਉੱਥੇ ਹੈਗੀ ਆ, ਕਦੀ ਕਿਸੇ ਕੋਈ ਨੱਪਦਾ ਨਹੀਂ ਆ, ਠੇਕੇ ਜਿਹਨੂੰ ਮਰਜ਼ੀ ਦਿੰਦੇ ਨੇ। ਅਹ ਸੋ ਇਦਾਂ ਨਹੀਂ ਹੈਗਾ।
ਹੂੰ, ਹਾਂ, ਕੋਈ ਨੀ ਕੋਈ ਨੀ, thank you ਜੀ।
Thank you ਮੇਰਾ ਵੀਰ, ਧੰਨਵਾਦ। Thank thank you, love you. ਸੋ ਦੇਖ ਲਓ ਇਹ ਹਾਲਾਤ। ਹੁਣ ਤੁਸੀਂ ਦੇਖੋ ਵੀ ਜੇ ਸੱਸ ਅਕਲ ਵਾਲੀ ਹੋਵੇ, ਬੀਬੀ ਥੋੜਾ ਜਿਹਾ ਅਕਲ ਵਾਲੀ ਹੋਵੇ, ਤਾਂ ਆਪਣੀ ਧੀ ਦਾ ਘਰ ਕਿਉਂ ਪੱਟ ਹੋਵੇ, ਹਨਾ? ਆਉਂਦੀ ਨਹੀਂ ਆਈ ਇੱਥੇ ਆਣ ਕੇ ਮੁੜ ਕੇ ਬਾਅਦ ਚ ਜ਼ਮੀਨ ਦਾ ਸਾ- ਇਹ ਪਤਾ ਨਹੀਂ ਕਿ ਲੋਕਾਂ ਦਾ ਓਵਰ ਸਮਾਰਟ ਬਣਦੇ ਨੇ ਬਈ ਅਸੀਂ ਬੜੇ ਤੇਜ਼ ਆ, ਬੜੇ ਸਮਾਰਟ ਆ, ਵੀ ਇਦਾਂ ਪੈਸਾ ਬਣਾ ਲਈਏ। ਜਿਵੇਂ ਅਸੀਂ ਨਾ ਇੱਕ ਦੁੱਕੀ ਕੰਮਾਂ ਨੂੰ ਲਾਕੀ ਧਰ ਲਿਆ। ਮੈਂ ਤਾਂ ਹੀ ਕਈ ਵਾਰੀ ਮੈਂ ਕੌੜਾ ਬੋਲ ਜਾਂਦਾ, ਕਿਉਂਕਿ ਮੈਨੂੰ ਆਲਰੇਡੀ ਪਤਾ ਵੀ ਸਾਡਾ ਮਾਈਂਡ ਸੈਟ ਪੰਜਾਬੀਆਂ ਦਾ ਇੰਨਾ ਕੁ ਗਲਤ ਹੋਇਆ ਪਿਆ ਨਾ, ਅਸੀਂ ਦੁੱਕੀ ਕੰਮ, ਸਾਡੀ ਕੋਈ ਜ਼ਬਾਨ ਨਹੀਂ, ਕੋਈ ਸਾਡਾ ਪ੍ਰੋਮਿਸ ਨਹੀਂ, ਜਗ੍ਹਾ ਜਗ੍ਹਾ ਅਸੀਂ ਮੁ- ਮੁੱਕਰਦੇ ਫਿਰਦੇ ਹਾਂ। ਫਿਰ ਸਾਡੇ ਕੋਲ ਗਲਤੀ ਆਪ ਕੋ ਹੀ ਹੁੰਦੀ ਆ, ਫਿਰ ਅਸੀਂ ਬੰਦਾ ਲੱਭਦੇ ਵੀ ਕਿਹਦੇ ਤੇ ਬਲੇਮ ਦਈਏ। ਅਸੀਂ ਹਰ ਗੱਲ ਤੇ ਟ੍ਰਿਕ ਖੇਡਣਾ ਚਾਹੁੰਦੇ ਹਾਂ। ਹੁਣ ਆਹ ਸਾਡੇ ਬੱਚੇ ਬੈਠੇ ਨੇ ਉੱਥੇ ਆਪਣੇ ਅ, ਪਾਰਲੀਮੈਂਟ 'ਚ, ਇਹਨਾਂ ਦੀ ਗੱਲ ਮੈਂ ਸੁਣ ਰਿਹਾ ਸੀ, ਮੁੱਦਾ ਪਤਾ ਕੀ ਕਹਿ ਰਹੇ ਨੇ? ਕਹਿੰਦੇ ਜੀ ਅਖੇ ਸਾਡੇ ਤੇ ਸਰਕਾਰ ਨੇ ਇਲਜ਼ਾਮ ਲਾਤਾ ਤੁਸੀਂ ਫਰਾਡ ਦੇ ਪੇਪਰ ਵਰਕ।